ਹੱਸੇ ਤੇ ਮੁਸਕਾਏ, ਜਿੱਥੇ ਚਰਨ ਗੁਰਾਂ ਨੇ ਪਾਏ, ਵੇਖੋ ਦਿਨ ਖੁਸ਼ੀਆਂ ਦੇ ਆਏ। ਸਾਰੀ ਦੁਨੀਆ ਨੇ ਸ਼ੁਕਰ
ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਬਟਾਲਾ ਤੋਂ ਧਿਆਨਪੁਰ ਕੱਲ ਪੈਦਲ ਯਾਤਰਾ, ਪੈਰੋਕਾਰਾਂ 'ਚ ਦੇਖਣ ਨੂੰ ਮਿਲਿਆ ਵੱਡਾ ਉਤਸ਼ਾਹ। ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਬਟਾਲਾ ਤੋਂ ਇੱਕ ਵਿਸ਼ਾਲ ਪੈਦਲ ਯਾਤਰਾ ਸ਼੍ਰੀ ਬਾਬਾ ਲਾਲ ਜੀ ਦੇ ਇਤਿਹਾਸਿਕ ਧਾਰਮਿਕ ਸਥਲ ਕਸਬਾ ਧਿਆਨਪੁਰ ਤੱਕ ਉਹਨਾਂ ਦੇ ਪੈਰੋਕਾਰਾਂ ਵੱਲੋਂ ਕੱਢੀ ਜਾਂਦੀ ਹੈ। ਇਸ ਵਾਰ 23ਵੀਂ ਪੈਦਲ ਯਾਤਰਾ ਵੀ ਵੱਡੀ ਗਿਣਤੀ ਵਿੱਚ ਸ਼ਰਧਾਲੂ ਸ਼ਾਮਲ ਹੋਏ। ਇਸੇ ਤਰ੍ਹਾਂ ਹੀ ਯਾਤਰਾ ਵਿੱਚ ਵਿਸ਼ੇਸ਼ ਤੌਰ ਤੇ 15ਵੀਂ ਗੱਦੀ ਸ਼੍ਰੀ ਸਤਿਗੁਰ ਬਾਬਾ ਲਾਲ ਜੀ ਮੰਦਿਰ ਮਹੰਤ ਸ਼੍ਰੀ ਰਾਮ ਸੁੰਦਰ ਦਾਸ ਜੀ ਸ਼ਾਮਲ ਸਨ। ਉੱਥੇ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਉਹ ਹਰ ਸਾਲ ਸ਼੍ਰੀ ਬਾਬਾ ਜੀ ਲਾਲ ਜੀ ਦੇ ਜਨਮ ਦਿਹਾੜੇ ਤੇ ਧਿਆਨਪੁਰ ਨਤਮਸਤਕ ਹੁੰਦੇ ਹਨ। ਲੰਬੇ ਸਮੇਂ ਤੋਂ ਇਸ ਯਾਤਰਾ ਦਾ ਹਿੱਸਾ ਬਣਦੇ ਆ ਰਹੇ ਹਨ ਸ਼ਰਧਾਲੂ, ਇਹਨਾਂ ਲਈ ਇਹ ਇੱਕ ਵੱਡਾ ਦਿਹਾੜਾ ਹੈ। ਉੱਥੇ ਹੀ ਬਟਾਲਾ ਤੋਂ ਚੱਲੀ ਪੈਦਲ ਯਾਤਰਾ 'ਚ ਵੱਡੀ ਗਿਣਤੀ 'ਚ ਸ਼ਰਧਾਲੂ ਸ਼ਾਮਲ ਹੋਏ। ਇੱਕ ਵੱਖ ਤਰ੍ਹਾਂ ਦਾ ਧਾਰਮਿਕ ਰੰਗ ਦੇਖਣ ਨੂੰ ਮਿਲਿਆ। ਆਓ ਦਿਖਾਉਂਦੇ ਹਾਂ ਪੂਰੀ ਰਿਪੋਰਟ।
ਬੜੀ ਖੁਸ਼ੀ ਦੀ ਗੱਲ ਹੈ ਜੀ, ਬਾਬਾ ਲਾਲ ਜੀ ਦਾ ਜਨਮ ਦਿਨ ਜਿਹੜਾ ਜਨਮ ਦਿਹਾੜਾ ਬੜੇ ਹੀ ਧੂਮ-ਧਾਮ ਨਾਲ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ। ਪਰ ਇਸ ਵਾਰ ਇੱਕ ਹੋਰ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਇੰਨਾ ਇਕੱਠ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਸਾਡੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ ਇਸ ਦਿਹਾੜੇ ਤੇ ਪੈਦਲ ਹੀ ਧਿਆਨਪੁਰ ਤੱਕ ਜਿਹੜੇ ਨੇ ਉਹ ਜਾਂਦੇ ਨੇ। ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਿਆਨਪੁਰ ਬਾਬਾ ਲਾਲ ਜੀ ਦੀ ਜਗ੍ਹਾ ਹੈ, ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ, ਕਿਉਂਕਿ ਮੇਰਾ ਬਾਈਪਾਸ ਤੇ ਘਰ ਹੈ ਜੀ। ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਹੈ, ਕਸ਼ਮੀਰ ਤੋਂ ਆਉਂਦੀ ਹੈ, ਉਹ ਆ ਕੇ ਇਹੋ ਗੱਲ ਪੁੱਛਦੇ ਆ, ਬਾਬਾ ਲਾਲ ਜੀ ਦੇ ਦਰ ਤੇ ਜਾਣਾ। ਸੋ ਕਹਿਣ ਦਾ ਭਾਵ ਜੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ ਨੇ ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰੀਏ। ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਜੀ।
श्री बाबा लाल जी, आज यहाँ बटाले से शोभा यात्रा जो है, पैदल यात्रा ध्यानपुर जा रही है और लोग भी बहुत हर्षोल्लास से जाने के लिए तैयार हैं। और ये दूसरी बार हम यहाँ से रथ यात्रा के साथ जा रहे हैं और बाबा लाल जी के 669वें जन्मदिन पर बहुत बहुत बधाइयाँ, बहुत बहुत बधाइयाँ। हार्दिक स्वागत, स्वागत, हार्दिक बधाइयाँ।
ਲਾਲ ਦਿਆਲ ਮਹਾਰਾਜ ਕੀ ਜੈ।
ਜੈ ਸ਼੍ਰੀ ਬਾਬਾ ਲਾਲ ਜੀ।
ਜੈਕਾਰਾ ਪੰਦਰੀ ਪਾਤਸ਼ਾਹੀ ਕਾ, ਬੋਲ ਸਾਚੇ ਦਰਬਾਰ।